ਭੇੜ ਹੋਈ ਸੀ, ਜਿਹਦੇ ਵਿੱਚ ਅਸੀਂ ਦੋ ਜਾਣੇ ਪਕੜ ਲਏ ਸੀ ਤੇ ਦੋ ਜਾਂ ਬਾਕੀ ਤਿੰਨ ਜਾਣੇ ਵਿੱਚੋਂ ਭਗੌੜੇ ਹੋ ਗਏ ਸੀ। ਤੇ ਉਸ ਦਿਨ ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰ ਕੀਤੇ ਸੀ, ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਸੀ, ਪਰ ਉਹ ਕਿਉਂਕਿ ਆਸੇ-ਪਾਸੇ ਘਰ ਸੀ ਤੇ ਪਬਲਿਕ ਸੀ, ਉਹਨਾਂ ਤੇ ਕੋਈ ਨੁਕਸਾਨ ਨਾ ਹੋ ਜਾਏ ਇਸ ਆੜ ਦੇ ਵਿੱਚ ਇਹ ਆਪਦਾ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਸੀ। ਜਿਹੜਾ ਮੇਨ ਇਹਨਾਂ ਦਾ ਜਿਹੜਾ ਗੈਂਗ ਲੀਡਰ ਸੀਗਾ ਨਵ ਲਾਹੌਰੀਆ, ਜਿਹੜਾ ਉਹਨੂੰ ਅਸੀਂ ਕੱਲ੍ਹ ਰਾਤ ਜਿਹੜਾ ਹੈ ਹਰਿਆਣੇ ਬਾਰਡਰ ਤੋਂ, ਜਦੋਂ ਕਿ ਇੱਥੋਂ ਜਿਹੜੀ ਮਾਡਲ ਟਾਊਨ ਤੋਂ ਕੋਈ ਵੀ ਕਾਰ ਨੂੰ ਲੁੱਟ ਕੇ, ਲੁੱਟੀ ਵੀ ਕਾਰ ਦੇ ਵਿੱਚ ਬੈਠ ਕੇ ਨੰਬਰ ਪਲੇਟ ਚੇਂਜ ਕਰਕੇ ਜਾ ਰਹੇ ਸੀ, ਉਹਨੂੰ ਉਹਦੇ ਵਿੱਚ ਅਸੀਂ ਫੜਨ 'ਚ ਕਾਮਯਾਬ ਹੋਏ ਹਾਂ। ਉਹਦੇ 'ਚ ਨਵ ਲਾਹੌਰੀਆ, ਅੰਕਰ ਤੇ ਪ੍ਰਸ਼ਾਂਤ ਤਿੰਨੇ ਜਾਣੇ ਮਿਲੇ ਆ, ਦੋ ਇਹਨਾਂ ਤੋਂ ਵੈਪਨ ਸਾਨੂੰ ਮਿਲੇ ਆ। ਅੱਜ ਅਸੀਂ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਇਹਨਾਂ ਦਾ ਰਿਮਾਂਡ ਲਵਾਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page ਤੇ TEJPREETTALKS ਤੇ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਕਿਸੇ ਨਾ ਕਿਸੇ ਦਿਨ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਤੁਹਾਨੂੰ ਕੋਈ ਕਹਾਣੀ ਜਾਂ ਅਪਰਾਧ ਜਗਤ ਦੀ ਕੋਈ ਖਬਰ ਕਹਾਣੀ ਦੇ ਰੂਪ ਦੇ ਵਿੱਚ ਤੁਹਾਨੂੰ ਸੁਣਾਈਏ, ਤੇ ਉਹ ਵੀ ਨਿਰਪੱਖ ਤੱਥਾਂ ਦੇ ਆਧਾਰ ਤੇ। ਉਵੇਂ ਹੀ ਅੱਜ ਮੈਂ ਜਿਸ ਨੌਜਵਾਨ ਦੀ ਜ਼ਿੰਦਗੀ ਦੇ ਆਧਾਰ ਤੇ ਤੁਹਾਨੂੰ ਕਹਾਣੀ ਸੁਣਾ ਰਿਹਾ, ਉਸ ਨੌਜਵਾਨ ਦਾ ਨਾਮ ਆ ਨਵ ਸੰਧੂ ਲਾਹੌਰੀਆ, ਨਵਪ੍ਰੀਤ ਸਿੰਘ ਉਰਫ ਨਵ ਸੰਧੂ ਲਾਹੌਰੀਆ। ਜਦੋਂ ਉਸ ਦੇ ਪਿਛੋਕੜ ਬਾਰੇ ਮੈਂ ਝਾਤ ਮਾਰੀ ਤੇ ਉਸ ਦੇ ਉੱਪਰ ਰਿਸਰਚ ਕੀਤੀ ਤਾਂ ਮੈਨੂੰ ਇਹ ਵੀ ਗੱਲ ਪਤਾ ਲੱਗੀ ਵੀ ਜਿਸ ਸਮੇਂ ਉਹ ਅਪਰਾਧ ਜਗਤ ਦੇ ਵਿੱਚ ਆਉਂਦਾ ਗਾ ਜਾਂ ਜੇਲ੍ਹ ਦੇ ਵਿੱਚ ਜਾਂਦਾ, ਉਹਦੀ ਉਮਰ ਨਾਲੋਂ ਉਸ ਦੇ ਉੱਤੇ ਕ੍ਰਾਈਮ ਦੇ ਮੁਕੱਦਮੇ ਦਰਜ ਜ਼ਿਆਦਾ ਹੀ ਹੋਏ ਹੁੰਦੇ ਆ। ਜੇ ਉਹਦੀ ਉਮਰ ਬਾਈ ਸਾਲ ਦੀ ਸੀ ਤਾਂ ਤੇਈ ਚੌਵੀ ਅਪਰਾਧ ਜਗਤ ਦੀ ਦੁਨੀਆ ਦੇ ਵਿੱਚ ਉਸ ਦੇ ਉੱਪਰ ਮੁਕੱਦਮੇ ਦਰਜ ਹੋ ਗਏ ਸੀ। ਜਦੋਂ ਹੋਰ ਇਹਦੇ ਬਾਰੇ ਮੈਂ ਡੂੰਘਾਈ 'ਚ ਪੜਤਾਲ ਕੀਤੀ ਸਮਾਣੇ ਸ਼ਹਿਰ ਦੇ ਵਿੱਚ ਲੋਕਲ ਵਾਸੀਆਂ ਤੋਂ, ਤਾਂ ਮੈਨੂੰ ਪਤਾ ਲੱਗਿਆ ਵੀ ਜੋ ਨਵਪ੍ਰੀਤ ਸੰਧੂ ਉਰਫ ਜੋ ਨਵ ਸੰਧੂ ਲਾਹੌਰੀਆ ਦੇ ਪਿਤਾ ਨੇ, ਉਹ ਮੌਜੂਦਾ ਐਮਸੀ ਨੇ ਸ਼ਹਿਰ ਦੇ, ਤਿੰਨ ਵਾਰ ਲਗਾਤਾਰ ਉਹ ਜਿੱਤ ਚੁੱਕੇ ਨੇ ਐਮਸੀ ਦੀ ਚੋਣ। ਇਹ ਵੀ ਪਤਾ ਲੱਗਿਆ ਜਦੋਂ ਹੋਰ ਡੂੰਘਾਈ ਦੇ ਵਿੱਚ ਪੜਤਾਲ ਕੀਤੀ ਵੀ ਇਹਨਾਂ ਦੇ ਪਰਿਵਾਰ ਦੇ ਬੜੇ ਅੱਛੇ ਸੰਬੰਧ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਮੌਜੂਦਾ ਸਰਕਾਰ ਸੀਗੀ, ਉਸ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਤੇ ਉਹਨਾਂ ਦੇ ਪਤਨੀ ਪਰਨੀਤ ਕੌਰ ਨਾਲ ਸੀ। ਹੋਰ ਡੂੰਘਾਈ ਨਾਲ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਨਵ ਸੰਧੂ ਲਾਹੌਰੀਏ ਦਾ ਛੋਟਾ ਭਰਾ ਅਮਰੀਕਾ ਜਾ ਕੇ ਸੈਟਲ ਹੋ ਗਿਆ ਤੇ ਜੋ ਇਸ ਦੇ ਚਾਚੇ ਤਾਇਆਂ ਦੇ ਲੜਕੇ ਆ ਜਾਂ ਨਵ ਸੰਧੂ ਲਾਹੌਰੀਏ ਦੇ ਸਮਕਾਲੀ, ਉਹ ਪੰਜਾਬ ਪੁਲਿਸ ਦੇ ਵਿੱਚ ਚੰਗੇ ਰੈਂਕ ਦੇ ਆਫੀਸਰ ਨੇ। ਪਰ ਸਵਾਲ ਇਹ ਸੀ ਫਿਰ ਇਹ ਨੌਜਵਾਨ ਦਾ ਪਰਿਵਾਰਕ ਪਿਛੋਕੜ ਇੰਨਾ ਚੰਗਾ ਸੀ ਵੀ ਇਹ ਨੌਜਵਾਨ ਅਪਰਾਧ ਜਗਤ ਦੇ ਵਿੱਚ ਕਿਵੇਂ ਆ ਗਿਆ, ਕਿਵੇਂ ਇਹ ਨੌਜਵਾਨ ਦੀ ਲਾਰੈਂਸ ਬਿਸ਼ਨੋਈ ਨਾਲ ਨੇੜਤਾ ਵਧੀ। ਸੋ ਉਹਦੇ ਲਈ ਮੈਂ ਹੋਰ ਡੂੰਘਾਈ ਦੇ ਵਿੱਚ ਗਿਆ ਤਾਂ ਉੱਥੋਂ ਦੇ ਵਸਨੀਕਾਂ ਤੋਂ ਜਦੋਂ ਮੈਂ ਪਤਾ ਕੀਤੇ, ਹੋਰ ਸਾਡੇ ਜੋ ਸੋਰਸ ਤੋਂ ਪਤਾ ਕੀਤਾ, ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਨੌਜਵਾਨ ਪਲੱਸ ਟੂ ਦੇ ਵਿੱਚ ਪੜ੍ਹਦਾ ਸੀਗਾ। ਆਮ ਨੌਜਵਾਨਾਂ ਦੀ ਜ਼ਿੰਦਗੀ ਦੀ ਸੇਮ ਕਹਾਣੀ ਹੁੰਦੀ ਹੈ ਵੀ ਇਹ ਛੋਟੀਆਂ-ਮੋਟੀਆਂ ਲੜਾਈਆਂ ਝਗੜਿਆਂ ਦੇ ਵਿੱਚ ਇੰਟਰਫੇਅਰ ਕਰਨ ਲੱਗ ਗਿਆ ਸੀ। ਸੋ ਕਿਤੇ ਨਾ ਕਿਤੇ ਇਸ ਦੇ ਪਿਤਾ ਕੋਲੇ ਇਹ ਗੱਲਾਂ ਪਹੁੰਚਣ ਲੱਗ ਗਈਆਂ ਸੀਗੀਆਂ ਵੀ ਜੋ ਮੇਰੇ ਪੁੱਤ ਦੀ ਸੰਗਤ ਆ ਉਹ ਮਾੜੀ ਆ, ਉਹ ਗਲਤ ਸੰਗਤ ਦਾ ਸ਼ਿਕਾਰ ਹੋ ਚੁੱਕਿਆ। ਉਹਨਾਂ ਦਿਨਾਂ ਦੇ ਵਿੱਚ ਨਵ ਸੰਧੂ ਲਾਹੌਰੀਆ ਦੇ ਉੱਤੇ ਇੱਕ ਕੇਸ ਦਰਜ ਹੁੰਦਾ ਲੜਾਈ ਝਗੜੇ ਦਾ, ਤਿੰਨ ਸੌ ਸੱਤ ਦਾ ਮੁਕੱਦਮਾ। ਤਾਂ ਨਵ ਸੰਧੂ ਲਾਹੌਰੀਏ ਦਾ ਪਿਤਾ ਇਸ ਨੂੰ ਆਪ ਫੜਾਉਂਦਾ, ਪੁਲਿਸ ਦੇ ਹਵਾਲੇ ਕਰਦਾ। ਜੇ ਕਹਾਣੀ ਨੂੰ ਜਾਣੀਏ ਆਪਾਂ ਉਹਨਾਂ ਦੇ ਥਾਟ ਮੁਤਾਬਕ, ਉਹਨਾਂ ਦੀਆਂ ਭਾਵਨਾ ਮੁਤਾਬਕ ਵੀ ਕਿਤੇ ਨਾ ਕਿਤੇ ਨਵ ਸੰਧੂ ਲਾਹੌਰੀਏ ਦੇ ਪਿਤਾ ਨੂੰ ਸੀ ਵੀ ਮੇਰੇ ਪੁੱਤ ਨੇ ਅਪਰਾਧ ਕੀਤਾਗਾ, ਇਸ ਦੀ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ। ਜੇ ਅੱਜ ਮੈਂ ਇਹਨੂੰ ਅਪਰਾਧ ਜਗਤ ਤੋਂ ਨਾ ਰੋਕਿਆ, ਕੱਲ੍ਹ ਨੂੰ ਇਹ ਵੱਡਾ ਅਪਰਾਧ ਕਰ ਸਕਦਾ। ਸੋ ਉਹਨਾਂ ਦੇ ਥਾਟ ਸੀ ਜਿਹੜੇ ਉਹ ਨਵ ਸੰਧੂ ਲਾਹੌਰੀਏ ਨੂੰ ਅਰੈਸਟ ਕਰਵਾ ਦਿੰਦਾ ਤੇ ਪੁਲਿਸ ਦੀ ਕਸਟਡੀ ਦੇ ਵਿੱਚ ਸਭ ਤੋਂ ਪਹਿਲੀ ਵਾਰ ਨਵ ਸੰਧੂ ਲਾਹੌਰੀਏ ਨੂੰ ਥਾਣਾ ਘੱਗਾ ਦੀ ਹਵਾਲਾਤ ਦੇ ਵਿੱਚ ਰੱਖਿਆ ਜਾਂਦਾ ਹੈਗਾ। ਹੁਣ ਤੁਸੀਂ ਦੇਖੋ ਵੀ ਕਿਸਮਤ ਗੇੜ ਕਿਵੇਂ ਖਾਂਦੀ ਆ। ਉਸੇ ਹੀ ਹਵਾਲਾਤ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਖਾਸਮ ਖਾਸ ਸੰਪਤ ਨਹਿਰਾ ਆਇਆ ਹੁੰਦਾ ਕਿਸੇ ਕੇਸ ਦੇ ਵਿੱਚ। ਸੋ ਇਹਨਾਂ ਦੀ ਆਪਸ ਦੇ ਵਿੱਚ ਜਾਣ ਪਹਿਚਾਣ ਹੁੰਦੀ ਆ। ਕੁਝ ਦਿਨ ਬਾਅਦ ਇਹਨਾਂ ਨੂੰ ਪਟਿਆਲਾ ਜੇਲ੍ਹ ਭੇਜ ਦਿੱਤਾ ਜਾਂਦਾ। ਜਦੋਂ ਇਹਨਾਂ ਨੂੰ ਪਟਿਆਲਾ ਜੇਲ੍ਹ ਭੇਜ ਦਿੱਤਾ ਜਾਂਦਾ ਹੈਗਾ ਤਾਂ ਉੱਥੇ ਜਾ ਕੇ ਨਵ ਸੰਧੂ ਲਾਹੌਰੀਆ ਕੀ ਦੇਖਦਾ ਹੈਗਾ, ਅੱਗੇ ਬਹੁਤ ਵੱਡੇ ਵੱਡੇ ਉਸ ਟਾਈਮ ਦੇ ਦੋ ਹਜ਼ਾਰ ਸੋਲਾਂ ਦੇ ਵਿੱਚ ਜੋ ਸੋਸ਼ਲ ਮੀਡੀਆ ਦੇ ਉੱਤੇ ਕ੍ਰਾਈਮ ਜਗਤ ਦੇ ਵਿੱਚ ਨਾਮ ਸਰਗਰਮ ਸੀ, ਲਾਰੈਂਸ ਬਿਸ਼ਨੋਈ, ਦਲਜੀਤ ਭਾਨਾ, ਅਮਿਤ ਭੂਰਾ, ਨੀਰਜ ਭਵਾਨਾ ਦਾ ਸਮਕਾਲੀ ਗੈਂਗਸਟਰ ਆ ਉਹ ਵੀ, ਉਹ ਸ਼ਰੇਆਮ ਸੋਸ਼ਲ ਮੀਡੀਆ ਤੇ ਉਦੋਂ ਫੋਟੋਆਂ ਅਪਲੋਡ ਕਰਦੇ ਸੀਗੇ, ਸਾਰੀਆਂ ਫੈਸਿਲਿਟੀਆਂ ਉਹ ਆਪ ਦਾ ਚੰਗਾ ਆਨੰਦ ਇੱਕ ਤਰ੍ਹਾਂ ਮਾਣਦੇ ਸੀ। ਸੋ ਕਿਤੇ ਨਾ ਕਿਤੇ ਨਵ ਸੰਧੂ ਲਾਹੌਰੀਏ ਦੇ ਵੀ ਮਨ ਦੇ ਥਾਟ ਹੋਣਗੇ, ਉਹਨਾਂ ਨੂੰ ਦੇਖ ਕੇ ਬਾਹਰ ਕਿੰਨਾ ਖੌਫ ਹੈ ਇਹਨਾਂ ਲੋਕਾਂ ਦਾ, ਇਹਨਾਂ ਲੋਕਾਂ ਦੇ ਕਿੱਡੇ ਕਿੱਡੇ ਨਾਂ ਨੇਗੇ, ਪਰ ਇਹ ਜੇਲ੍ਹ ਦੇ ਵਿੱਚ ਬੜੀ ਐਸ ਪ੍ਰਸਤੀ ਦੀ ਜ਼ਿੰਦਗੀ ਜਿਉਂਦੇ ਹੈਗੇ। ਸੋ ਨਵ ਸੰਧੂ ਲਾਹੌਰੀਏ ਦੀ ਉਹਨਾਂ ਨਾਲ ਜਾਣ ਪਛਾਣ ਹੁੰਦੀ ਆ, ਲਾਰੈਂਸ ਬਿਸ਼ਨੋਈ ਨਾਲ ਤੇ ਦਲਜੀਤ ਭਾਨੇ ਨਾਲ। ਹੁਣ ਜੇ ਦੂਸਰੇ ਪਾਸੇ ਆਪਾਂ ਘਰਦਿਆਂ ਦੀਆਂ ਭਾਵਨਾਵਾਂ ਦੇਖੀਏ, ਉਹਨਾਂ ਦੀ ਸੋਚ ਦੇਖੀਏ, ਸ਼ਾਇਦ ਉਹਨਾਂ ਨੂੰ ਇਹ ਸੀਗਾ ਨਵ ਸੰਧੂ ਲਾਹੌਰੀਏ ਦੇ ਪਿਤਾ ਨੂੰ ਵੀ ਸ਼ਾਇਦ ਮੇਰਾ ਪੁੱਤਰ ਸੁਧਾਰ ਘਰ ਦੇ ਵਿੱਚੋਂ ਸੁਧਰ ਕੇ ਵਾਪਸ ਬਾਹਰ ਆਊਗਾ, ਪਰ ਹੁੰਦਾ ਇਸ ਤੋਂ ਉਲਟ। ਜਦੋਂ ਨਵ ਸੰਧੂ ਲਾਹੌਰੀਆ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾਗਾ ਤਾਂ ਉਹ ਲਾਰੈਂਸ ਬਿਸ਼ਨੋਈ ਦੇ ਨਾਲ ਹੱਥ ਮਿਲਾ ਚੁੱਕਾ ਹੁੰਦਾ। ਦੋ ਮਹੀਨਿਆਂ ਬਾਅਦ ਨਵ ਸੰਧੂ ਲਾਹੌਰੀਏ ਦੀ ਜ਼ਮਾਨਤ ਹੁੰਦੀ ਆ। ਜ਼ਮਾਨਤ ਤੋਂ ਬਾਅਦ ਨਵ ਸੰਧੂ ਲਾਹੌਰੀਆ ਡੀਏਵੀ ਕਾਲਜ ਚੰਡੀਗੜ੍ਹ ਦਾਖਲਾ ਲੈ ਲੈਂਦਾ ਗਾ, ਜਿੱਥੇ ਲਾਰੈਂਸ ਬਿਸ਼ਨੋਈ ਕਿਸੇ ਟਾਈਮ ਪੜ੍ਹਦਾ ਰਿਹਾ। ਉਸ ਤੋਂ ਬਾਅਦ ਉੱਥੇ ਨਵ ਸੰਧੂ ਲਾਹੌਰੀਏ ਨੂੰ ਲਾਰੈਂਸ ਬਿਸ਼ਨੋਈ ਪ੍ਰਧਾਨ ਨਿਯੁਕਤ ਕਰ ਦਿੰਦਾ ਗਾ। ਸੋ ਜੋ ਕਿ ਪਹਿਲੀ ਸਟੇਜ ਆ, ਜ਼ਿਆਦਾਤਰ ਨੌਜਵਾਨ ਪ੍ਰਧਾਨਗੀ ਤੋਂ ਇਸ ਗੈਂਗਵਾਰ ਦਾ ਦੇ ਵਿੱਚ ਵੜੇ ਆ, ਇਸ ਦਲਦਲ ਦਾ ਸ਼ਿਕਾਰ ਹੋਏ ਆ। ਸੋ ਪ੍ਰਧਾਨਗੀ ਗੈਂਗਵਾਰ ਦਾ ਇੱਕ ਜਾਂ ਗੈਂਗਸਟਰ ਦੀ ਲਾਈਨ ਦਾ ਇੱਕ ਪਹਿਲੀ ਸਟੇਜ ਆ ਜਾਂ ਪਹਿਲੀ ਪੌੜੀ ਕਹਿ ਲਓ। ਸਾਰਾ ਕੁਝ ਉਦੋਂ ਤੱਕ ਸਹੀ ਚੱਲਦਾ ਹੁੰਦਾ, ਪਰ ਕਿਤੇ ਨਾ ਕਿਤੇ ਇਹ ਵੀ ਗੱਲਾਂ ਬਾਹਰ ਆਉਣ ਲੱਗ ਜਾਂਦੀਆਂ ਨੇ ਵੀ ਜੋ ਉਸ ਟਾਈਮ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਗੈਂਗ ਰਿਵੈਲਰੀ ਚੱਲ ਰਹੀ ਸੀ, ਜੋ ਲਾਰੈਂਸ ਬਿਸ਼ਨੋਈ ਦੇ ਐਕਟਿਵ ਗੈਂਗਸਟਰ ਸੀ, ਉਹਨਾਂ ਦੀ ਕਿਤੇ ਨਾ ਕਿਤੇ ਪੁਸ਼ਤ ਪਨਾਹੀ ਨਵ ਸੰਧੂ ਲਾਹੌਰੀਆ ਕਰਨ ਲੱਗ ਗਿਆ ਸੀਗਾ। ਉਹਨਾਂ ਹੀ ਦਿਨਾਂ ਦੇ ਵਿੱਚ ਨਵ ਸੰਧੂ ਲਾਹੌਰੀਏ ਦਾ ਕਿਸੇ ਲੜਕੀ ਦੇ ਨਾਲ ਵਿਆਹ ਹੋਣਾ ਹੁੰਦਾਗਾ, ਸਭ ਕੁਝ ਸਹੀ ਚੱਲਦਾ ਹੁੰਦਾ। ਪਰਿਵਾਰਾਂ ਦੇ ਵਿੱਚ ਨਜ਼ਦੀਕੀਆਂ ਵਧਣ ਦੀ ਥਾਵੇਂ ਵਧੀਕੀਆਂ ਪੈ ਜਾਂਦੀਆਂ ਨੇ।
ਤੇ ਪਰਿਵਾਰਾਂ ਦੇ ਵਿੱਚ ਤਲਖੀ ਵੀ ਵੱਧ ਜਾਂਦੀ ਆ। ਸੁਣਨ 'ਚ ਇਹ ਆਇਆ ਵੀ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਨਵ ਸੰਧੂ ਦੇ ਪਿਤਾ ਨੂੰ ਕੁਝ ਗਲਤ ਤਰੀਕੇ ਦੇ ਸ਼ਬਦ ਬੋਲੇ ਜਾਂਦੇ ਆ, ਉਹਨਾਂ ਦਾ ਕੋਈ ਨੁਕਸਾਨ ਕਰਨ ਦੀ ਯੋਜਨਾ ਬਣਾਈ ਜਾਂਦੀ ਆ। ਇਸੇ ਹੀ ਰੜਕ ਨੂੰ ਲੈ ਕੇ ਨਵ ਸੰਧੂ ਲਾਹੌਰੀਆ ਉਸ ਲੜਕੀ ਦੇ ਕਿਸੇ ਪਰਿਵਾਰਕ ਮੈਂਬਰ ਤੇ ਹਮਲਾ ਕਰ ਦਿੰਦਾ, ਕਾਫੀ ਜ਼ਿਆਦਾ ਸੱਟਾਂ ਮਾਰਦਾ। ਉੱਥੋਂ ਇਸ ਦੀ ਫਿਰ ਸ਼ੁਰੂਆਤ ਹੋ ਜਾਂਦੀ ਹੈ, ਤਿੰਨ ਸੌ ਸੱਤ ਦਾ ਕੇਸ ਨਵ ਸੰਧੂ ਲਾਹੌਰੀਏ ਤੇ ਦਰਜ ਹੋ ਜਾਂਦਾ ਤੇ ਜਿਹੜਾ ਵਿਆਹ ਇਹਨਾਂ ਦਾ ਹੋਣਾ ਹੁੰਦਾ ਉਹ ਟੁੱਟ ਜਾਂਦਾ ਹੈਗਾ। ਉਸ ਤੋਂ ਬਾਅਦ ਨਵ ਸੰਧੂ ਲਾਹੌਰੀਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪੁਸ਼ਤ ਪਨਾਹੀਆਂ ਤਾਂ ਲਾਰੈਂਸ ਗੈਂਗ ਦੇ ਬੰਦੇ ਦੀਆਂ ਪਹਿਲਾਂ ਹੀ ਕਰਨ ਲੱਗ ਗਿਆ ਸੀਗਾ, ਜੋ ਬਿਸ਼ਨੋਈ ਗੈਂਗ ਦੀ ਲੀਗ ਦੇ ਐਕਟਿਵ ਗੈਂਗਸਟਰ ਰਹੇ ਆ ਉਸ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ, ਜਿਵੇਂ ਅੰਕਿਤ ਭਾਦੂ, ਅਕਸ਼ੇ ਭਲਵਾਨ, ਉਹਨਾਂ ਨਾਲ ਮਿਲ ਕੇ ਇਹ ਸੰਗੀਨ ਅਪਰਾਧ ਜਗਤ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਜਾਂਦਾ ਹੈਗਾ। ਜਿਵੇਂ ਕਈ ਵਾਰਦਾਤਾਂ ਤੁਸੀਂ ਖਬਰਾਂ ਦੇ ਵਿੱਚ YouTube ਤੇ ਵੀ ਦੇਖ ਸਕਦੇ ਹੋ ਕਿ ਇੱਕ ਨੁੱਕੜ ਢਾਬੇ ਤੇ ਇਸ ਵੱਲੋਂ ਕਿਸੇ ਨੌਜਵਾਨ ਤੇ ਗੋਲੀ ਮਾਰੀ ਜਾਂਦੀ ਆ। ਕਈ ਸਟੇਟਾਂ 'ਚ ਇਹ ਵਾਰਦਾਤਾਂ ਕਰਦਾ ਗਾ ਉਹਨਾਂ ਦੇ ਨਾਲ ਮਿਲ ਕੇ। ਇਸ ਦੇ ਉਲਟ ਜੋ ਕਾਨੂੰਨ ਇਸ ਦੇ ਖਿਲਾਫ ਕਾਰਵਾਈ ਕਰਦਾ ਗਾ, ਕਾਨੂੰਨ ਦੀ ਨਿਗਾਹ ਦੇ ਵਿੱਚ ਇੱਕ ਨਵ ਸੰਧੂ ਲਾਹੌਰੀਆ ਆਮ ਨੌਜਵਾਨ ਇੱਕ ਸਾਲ ਦੇ ਵਿੱਚ ਹੀ ਇਹ ਕੈਟਾਗਰੀ ਦਾ ਅਪਰਾਧੀ ਬਣ ਜਾਂਦਾ। ਇਸ ਦੇ ਉੱਪਰ ਲੁੱਟਾਂ ਖੋਹਾਂ, ਡਕੈਤੀਆਂ, ਮਰਡਰ, ਹੋਰ ਮਤਲਬ ਜਾਨਲੇਵਾ ਹਮਲਿਆਂ ਦੀ ਯੋਜਨਾ ਬਣਾਉਣ ਦੇ ਕੇਸ ਦਰਜ ਹੋ ਜਾਂਦੇ ਹੈਗੇ। ਸੋ ਪੁਲਿਸ ਇਹਨੂੰ ਲੱਭਦੀ ਹੁੰਦੀ ਹੈਗੀ। ਕਾਫੀ ਸਰਗਰਮ ਹੋ ਜਾਂਦਾ ਹੈਗਾ ਇਹ ਸੋਸ਼ਲ ਮੀਡੀਆ ਤੇ। ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਵੀ ਕੋਈ ਵਾਰਦਾਤ ਕੀਤੀ, ਉਸ ਦੀ ਜ਼ਿੰਮੇਵਾਰੀ ਫੇਸਬੁੱਕ ਤੇ ਲੈ ਲਈ। ਕਈ ਲੋਕਾਂ ਨੂੰ ਸਮਾਣੇ ਦੇ ਵਿੱਚ ਨਵ ਸੰਧੂ ਲਾਹੌਰੀਏ ਨੇ ਥ੍ਰੈਟ ਕੀਤਾ, ਉਹਨਾਂ ਤੋਂ ਐਕਸਟੋਰਸ਼ਨਾਂ ਮੰਗੀਆਂ, ਐਕਸਟੋਰਸ਼ਨਾਂ ਮੰਗ ਕੇ ਜਾਂ ਕਈ ਇਹਨੇ ਵਾਰਦਾਤਾਂ ਨੂੰ ਅੰਜਾਮ ਦੇ ਕੇ ਸੋਸ਼ਲ ਮੀਡੀਆ ਤੇ ਆਪਦੇ ਫੇਸਬੁੱਕ ਅਕਾਊਂਟ ਦੇ ਉੱਤੇ ਜ਼ਿੰਮੇਵਾਰੀ ਲਈ। ਇੱਕ ਸਾਲ ਪੂਰੀ ਸਰਗਰਮੀ ਦੇ ਵਿੱਚ ਰਹਿੰਦਾ ਹੈਗਾ ਇਹ, ਕਾਫੀ ਵਾਰਦਾਤਾਂ ਨੂੰ ਇਹ ਅੰਜਾਮ ਦਿੰਦਾ ਹੈਗਾ। ਉਧਰ ਨਵ ਸੰਧੂ ਲਾਹੌਰੀਆ ਇੱਕ ਤੋਂ ਇੱਕ ਵੱਡੀ ਤੇ ਸੰਗੀਨ ਵਾਰਦਾਤ ਨੂੰ ਅੰਜਾਮ ਦੇ ਰਿਹਾ ਹੁੰਦਾ, ਜਿਵੇਂ ਕਿ ਗੱਡੀਆਂ ਖੋਹ ਕੇ ਉਹਨਾਂ ਦੇ ਉੱਤੇ ਵਾਰਦਾਤਾਂ ਕਰਨੀਆਂ। ਸਭ ਤੋਂ ਜਿਹੜੀ ਇਹਨਾਂ ਦੀ ਸੰਗੀਨ ਵਾਰਦਾਤ ਹੁੰਦੀ ਆ, ਇਹ ਸੋਨੇ ਦੀ ਲੁੱਟ ਕਰਨ ਇੱਕ ਦੁਕਾਨ ਦੇ ਵਿੱਚ ਜਾਂਦੇ ਆ। ਉੱਥੇ ਇਹ ਇੱਕ ਸੋਨੇ ਦੀ ਦੁਕਾਨ ਦੇ ਮਾਲਕ ਉਸ ਜਿਊਲਰ ਨੂੰ ਹਿੱਟ ਕਰ ਦਿੰਦੇ ਆ। ਉਸ ਤੋਂ ਬਾਅਦ ਇਹ ਪਟਿਆਲੇ ਆਉਂਦੇ ਆ, ਲਗਾਤਾਰ ਪਟਿਆਲੇ ਦੇ ਵਿੱਚ ਘੁੰਮ ਰਹੇ ਹੁੰਦੇ ਆਗੇ। ਪਟਿਆਲੇ ਦੇ ਵਿੱਚ ਇਹਨਾਂ ਦਾ ਪੁਲਿਸ ਪਾਰਟੀ ਦੇ ਨਾਲ ਮੁਕਾਬਲਾ ਵੀ ਹੋ ਜਾਂਦਾ ਗਾ, ਪਰ ਇਹ ਪੁਲਿਸ ਪਾਰਟੀ ਦੇ ਉੱਤੇ ਗੋਲੀ ਚਲਾਉਂਦੇ ਨਿਕਲ ਜਾਂਦੇ ਹੈਗੇ। ਪਰ ਪੁਲਿਸ ਪਾਰਟੀ ਵੀ ਲਗਾਤਾਰ ਇਹਨਾਂ ਨੂੰ ਟਰੈਕ ਕਰ ਰਹੀ ਹੁੰਦੀ ਆ, ਹੋਰ ਸਟੇਟਾਂ ਦੀ ਪੁਲਿਸ ਵੀ ਇਹਨਾਂ ਦੇ ਪਿੱਛੇ ਹੁੰਦੀ ਆ, ਸਾਂਝੇ ਆਪਰੇਸ਼ਨ ਚੱਲ ਰਹੇ ਹੁੰਦੇ ਆ, ਕਿਉਂਕਿ ਉਸ ਸਮੇਂ ਬਹੁਤ ਐਕਟਿਵ ਹੋ ਗਿਆ ਸੀਗਾ ਨਵ ਸੰਧੂ ਲਾਹੌਰੀਆ। ਪਰ ਕਿਤੇ ਨਾ ਕਿਤੇ ਪੁਲਿਸ ਪਾਰਟੀ ਕੋਲੇ ਬਹੁਤ ਪੁਖਤਾ ਸੋਰਸ ਸੀ ਵੀ ਨਵ ਸੰਧੂ ਲਾਹੌਰੀਆ ਆਪਦੇ ਸਾਥੀਆਂ ਦੇ ਨਾਲ ਪਟਿਆਲੇ ਹੀ ਘੁੰਮ ਰਿਹਾ। ਉਸ ਦਾ ਕਾਰਨ ਬਾਅਦ ਦੇ ਵਿੱਚ ਇੰਟਰੋਗੇਸ਼ਨ ਦੇ ਵਿੱਚ ਸਾਹਮਣੇ ਗੱਲ ਆਈ ਸੀ ਵੀ ਇਹਨਾਂ ਨੇ ਸਮਾਣੇ ਦੇ ਲਾਗੇ ਪੈਂਦੇ ਪਿੰਡ ਰਾਜਲੇ ਉੱਥੇ ਪੰਮਾ ਨਾਮਕ ਵਿਅਕਤੀ ਨੂੰ ਹਿੱਟ ਕਰਨਾ ਸੀ, ਉਸ ਦੀਆਂ ਇਹ ਰੈਕੀ ਤਹਿਤ ਯੋਜਨਾ ਬਣਾ ਰਹੇ ਸੀ। ਪਰ ਲਗਾਤਾਰ ਪਟਿਆਲਾ ਪੁਲਿਸ ਇਹਨਾਂ ਦੇ ਪਿੱਛੇ ਹੁੰਦੀ ਹੈਗੀ, ਪਰ ਪਟਿਆਲਾ ਪੁਲਿਸ ਇਹਨਾਂ ਨੂੰ ਟਰੈਕ ਕਰਦੀ ਕਰਦੀ ਇੱਕ ਦਿਨ ਗ੍ਰਿਫਤਾਰ ਕਰ ਹੀ ਲੈਂਦੀ ਹੈ। ਗ੍ਰਿਫਤਾਰੀ ਦੇ ਵਿੱਚ ਨਵ ਸੰਧੂ ਲਾਹੌਰੀਏ ਦੇ ਨਾਲ ਦੋ ਨੌਜਵਾਨ ਯੂਪੀ ਨਾਲ ਸੰਬੰਧਿਤ ਅੰਕੁਰ ਅਤੇ ਛੋਟੂ ਉਹ ਹੁੰਦੇ ਆ, ਹਥਿਆਰਾਂ ਸਮੇਤ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰੀ ਮਗਰੋਂ ਇੰਟਰੋਗੇਸ਼ਨ, ਰਿਮਾਂਡ, ਰਿਮਾਂਡਾਂ ਦੇ ਵਿੱਚ ਕਈ ਗੱਲਾਂ ਸਾਹਮਣੇ ਆਉਂਦੀਆਂ ਨੇ, ਕਈ ਖੁਲਾਸੇ ਸਾਹਮਣੇ ਆਉਂਦੇ ਆ। ਨਵ ਸੰਧੂ ਲਾਹੌਰੀਏ ਵੱਲੋਂ ਸਭ ਤੋਂ ਜਿਹੜਾ ਵੱਡਾ ਖੁਲਾਸਾ ਕੀਤਾ ਜਾਂਦਾ ਹੈ। ਜਿਸ ਦਿਨ ਸਾਡੀ ਪਟਿਆਲਾ ਪੁਲਿਸ ਦੇ ਨਾਲ ਕ੍ਰਾਸ ਫਾਇਰਿੰਗ ਹੋਈ ਸੀ, ਉਸ ਦਿਨ ਮੇਰੀ ਪਿਸਤੌਲ ਦੇ ਵਿੱਚ ਗੋਲੀ ਨਾ ਫਸਦੀ ਤਾਂ ਮੈਂ ਐਸਐਸਪੀ ਉੱਪਰ ਹਮਲਾ ਕਰਨਾ ਸੀਗਾ, ਐਸਐਸਪੀ ਉੱਪਰ ਗੋਲੀ ਚਲਾ ਦੇਣੀ ਸੀਗੀ। ਉਸ ਤੋਂ ਬਾਅਦ ਨਵ ਸੰਧੂ ਲਾਹੌਰੀਏ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈਗਾ। ਅੱਜ ਨਵ ਸੰਧੂ ਲਾਹੌਰੀਏ ਨੂੰ ਦੇਖਿਆ ਜਾਵੇ ਛੇ ਤੋਂ ਸੱਤ ਸਾਲ ਜੇਲ੍ਹ ਦੇ ਵਿੱਚ ਬੈਠੇ ਨੂੰ ਹੋ ਗਏ ਆ ਤੇ ਨਵ ਸੰਧੂ ਲਾਹੌਰੀਏ ਦੀਆਂ ਅੱਖਾਂ ਦੀ ਰੋਸ਼ਨੀ ਵੀ ਜੇਲ੍ਹ ਦੇ ਵਿੱਚ ਕਾਫੀ ਘਟ ਗਈ ਆ। ਪੁਲਿਸ ਦੀ ਕਸਟਡੀ ਦੇ ਵਿੱਚ ਹੀ ਉਸ ਦਾ ਇਲਾਜ ਪੀਜੀਆਈ ਦੇ ਵਿੱਚ ਹੋਇਆ। ਪੁਲਿਸ ਦੀ ਕਸਟਡੀ ਦੇ ਵਿੱਚ ਜਦੋਂ ਨਵ ਸੰਧੂ ਲਾਹੌਰੀਏ ਨੂੰ ਪੀਜੀਆਈ ਲਿਆਂਦਾ ਗਿਆ ਤਾਂ ਉਹ ਵੀ ਕਾਫੀ ਉਦੋਂ ਮੀਡੀਆ ਦੇ ਅਦਾਰਿਆਂ ਨੇ ਉਹ ਕਵਰੇਜ ਕੀਤਾ ਸੀ ਤੇ ਉਦੋਂ ਵੀ ਨਵ ਸੰਧੂ ਲਾਹੌਰੀਏ ਬਾਰੇ ਦੱਸਿਆ ਸੀਗਾ ਵੀ ਬਹੁਤ ਇਹ ਐਕਟਿਵ ਗੈਂਗਸਟਰ ਰਿਹਾ। ਪਰ ਦੇਖਿਆ ਜਾਵੇ ਜੇ ਇਸ ਤੋਂ ਉਲਟ ਘਰਦਿਆਂ ਦੇ ਥਾਟ ਦੇਖੇ ਜਾਣ, ਜੋ ਉਮਰ ਇਸ ਦੀ ਟੀਨ ਏਜ ਜਾਂ ਆਜ਼ਾਦੀ ਦੀ ਮਾਣਨ ਦੀ ਸੀ ਜਾਂ ਆਪਦੇ ਫਿਊਚਰ ਦੇ ਭਾਲ ਨੂੰ, ਚੰਗੇ ਦਿਨਾਂ ਦੀ ਭਾਲ ਨੂੰ ਕੋਈ ਕੰਮਕਾਰ ਕਰਨ ਦੀ ਸੀ, ਉਹ ਕੁਝ ਮਹੀਨਿਆਂ ਦੇ ਵਿੱਚ ਹੀ ਇਹਨੇ ਆਪਣੀ ਜ਼ਿੰਦਗੀ ਨੂੰ ਕਈ ਸਾਲ ਪਿੱਛੇ ਧੱਕ ਲਿਆ। ਨਵ ਸੰਧੂ ਲਾਹੌਰੀਏ ਦੇ ਪਿਤਾ ਨੇ ਵੀ ਇਸ ਨੂੰ ਬੇਦਖਲ ਕਰ ਦਿੱਤਾ ਤੇ ਇਸ ਤੋਂ ਨਾਤਾ ਤੋੜ ਲਿਆ। ਉਸ ਦਾ ਕਾਰਨ ਕਿਤੇ ਨਾ ਕਿਤੇ ਇਹੀ ਆ ਕਿਉਂਕਿ ਉਹਨਾਂ ਦੇ ਵੀ ਕਿਤੇ ਨਾ ਕਿਤੇ ਥਾਟ ਇਹ ਸੀਗੇ ਵੀ ਮੇਰਾ ਪੁੱਤ, ਜਿਵੇਂ ਮੈਂ ਪਹਿਲਾਂ ਦੱਸਿਆ, ਗਲਤ ਸੰਗਤ ਦਾ ਸ਼ਿਕਾਰ ਹੋ ਗਿਆ। ਉਹਨਾਂ ਦੇ ਕਿਤੇ ਨਾ ਕਿਤੇ ਥਾਟ ਇਹ ਸੀ ਵੀ ਸਾਡਾ ਜੋ ਪਿਛੋਕੜ ਆ ਬੜਾ ਚੰਗਾ ਗਾ, ਇੱਕ ਪੋਲੀਟੀਕਲ ਪਿਛੋਕੜ ਆ, ਵਧੀਆ ਕਰਕੇ ਖਾਣ ਵਾਲਾ ਪਿਛੋਕੜ ਹੈਗਾ, ਵੀ ਜੇ ਮੈਂ ਅੱਜ ਆਪਦੇ ਪੁੱਤ ਨੂੰ ਨਾ ਵਰਜਿਆ ਕੱਲ ਨੂੰ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦਊਗਾ। ਪਰ ਉਹ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਸੀ ਵੀ ਸਾਡਾ ਪੁੱਤ ਸੁਧਾਰ ਘਰ ਦੇ ਵਿੱਚੋਂ ਸੁਧਰ ਕੇ ਬਾਹਰ ਆਊ, ਪਰ ਹੁੰਦਾ ਇਸ ਤੋਂ ਉਲਟ ਆ, ਜਿਵੇਂ ਮੈਂ ਪਿੱਛੇ ਦੱਸ ਚੁੱਕਿਆ ਗਾ। ਸੋ ਇੱਕ ਸ਼ੇਰੇ ਖੁੱਬਣ ਦੇ ਪਿਤਾ ਦਾ ਬਿਆਨ ਆਇਆ ਸੀਗਾ ਵੀ ਜਦੋਂ ਪੁਲਿਸ ਪਾਰਟੀ ਮੈਨੂੰ ਲਗਾਤਾਰ ਪੁੱਛਦੀ ਆ ਵੀ ਸ਼ੇਰੇ ਬਾਰੇ ਦੱਸੋ, ਤਾਂ ਮੈਂ ਉਹਨਾਂ ਨੂੰ ਕਹਿਣਾਗਾ ਵੀ ਤੁਸੀਂ ਮੇਰੇ ਗਲ 'ਚ ਪਟਾ ਪਾਓ, ਮੇਰਾ ਕਰੋ ਮੂੰਹ ਕਾਲਾ ਤੇ ਮੈਨੂੰ ਕਿਸੇ ਬੱਸ ਸਟੈਂਡ ਦੇ ਵਿੱਚ ਲੈ ਕੇ ਜਾਓ ਤੇ ਮੈਂ ਉੱਥੇ ਦੱਸੂੰਗਾ ਇਹਨਾਂ ਦੇ ਪੁੱਤ ਇਸ ਲਾਈਨ ਦੇ ਵਿੱਚ ਆਏ ਆ ਜਾਂ ਇਹ ਕੰਮ ਕਰਦੇ ਆ, ਉਹਨਾਂ ਦੇ ਪਿਓਾਂ ਦਾ ਆਹ ਹਾਲ ਹੁੰਦਾ। ਬੜਾ ਰੂਹ ਨੂੰ ਚੀਰਨ ਵਾਲਾ ਬਿਆਨ ਸੀ। ਸੋ ਕਿਤੇ ਨਾ ਕਿਤੇ ਨਵ ਸੰਧੂ ਲਾਹੌਰੀਏ ਦੇ ਪਿਤਾ ਦੇ ਵੀ ਇਹ ਭਾਵਨਾਵਾਂ ਤੇ ਸੱਟ ਲੱਗੀ ਜੋ ਜਦੋਂ ਉਸ ਦਾ ਪੁੱਤ ਵਾਰਦਾਤਾਂ ਕਰਕੇ ਅਖਬਾਰਾਂ ਦੀਆਂ ਸੁਰਖੀਆਂ ਬਣ ਰਿਹਾ ਸੀ। ਸੋ ਜਿਵੇਂ ਇੱਕ ਗੱਲ ਮੈਂ ਅਕਸਰ ਨਿਰਪੱਖਤਾ ਦੇ ਨਾਲ ਹੋਰ ਕਹਿਣਾ ਹੁੰਨਾ, ਮੈਂ ਕਹਾਣੀ ਇੱਥੇ ਬਣਾ ਕੇ ਵੀ ਛੱਡ ਸਕਦਾਗਾ, ਸੋ ਮੈਨੂੰ ਉਨੇ ਹੀ ਦੋ ਚਾਰ ਡਾਲਰ ਉਨੇ ਹੀ ਬਣਨੇ ਆ ਤੇ ਉਨੇ ਹੀ ਮੇਰੇ ਵਿਊ ਆਉਣੇ ਆ, ਪਰ ਜੋ ਸਾਡਾ ਅਸਲ ਹਰ ਵਾਰੀ ਦਾ ਮਕਸਦ ਹੁੰਦਾਗਾ ਸਾਡਾ ਇਹ ਗੱਲ ਕਹਿਣ ਦਾ ਵੀ ਜੋ ਚੱਲ ਰਿਹਾਗਾ ਪੋਲੀਟਿਕਸ ਦੇ ਵਿੱਚ, ਜੇਲ੍ਹਾਂ ਦੀ ਪੋਲੀਟਿਕਸ, ਬਾਹਰਲੀ ਪੋਲੀਟਿਕਸ ਤੇ ਕੁਝ ਪ੍ਰਸ਼ਾਸਨ ਦੇ ਵਿੱਚ ਕੁਝ ਕੁ ਕਾਲੀਆਂ ਭੇਡਾਂ, ਇਹਨਾਂ ਸਾਰਿਆਂ ਦੀਆਂ ਅੰਗਲੀਆਂ ਸੰਗਲੀਆਂ ਇੱਕੋ ਹੀ ਰਲਦੀਆਂ ਨੇ। ਇਹ ਗੱਲ ਮੈਂ ਆਪਣੇ ਥਾਟ ਮੁਤਾਬਕ ਬੋਲ ਰਿਹਾਗਾ। ਨੌਜਵਾਨ ਇਹਨਾਂ ਦੀ ਚਮਕ ਦਮਕ ਦਾ ਸ਼ਿਕਾਰ ਹੁੰਦੇ ਆਗੇ। ਨੌਜਵਾਨਾਂ ਨੂੰ ਚਮਕ ਦਮਕ ਦਿਖਾ ਕੇ ਇਹ ਗਲਤ ਤਰੀਕੇ ਨਾਲ ਉਹਨਾਂ ਦਾ ਮਿਸਯੂਜ਼ ਕਰਦੇ ਆ। ਸ਼ਾਇਦ ਉਸੇ ਹੀ ਚੀਜ਼ ਦਾ ਸ਼ਿਕਾਰ ਕਿਤੇ ਨਾ ਕਿਤੇ ਨਵ ਸੰਧੂ ਲਾਹੌਰੀਆ ਵੀ ਹੋਇਆਗਾ ਮੇਰੇ ਹਿਸਾਬ ਨਾਲ। ਮੈਂ ਜੋ ਆਪਣਾ ਪਰਸਨਲ ਓਪੀਨੀਅਨ ਆ ਉਹ ਦੱਸ ਰਿਹਾ, ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਕਿਉਂ ਉਸ ਦਾ ਕਾਰਨ ਕੀ ਹੁੰਦਾ ਹੈਗਾ, ਕਿਉਂਕਿ ਨੌਜਵਾਨ ਇਹਨਾਂ ਦੀ ਚਮਕ ਦਮਕ ਦੇਖ ਕੇ ਇੱਕ ਵਾਰ ਤਾਂ ਇਹ ਹੋ ਜਾਂਦਾ ਵੀ ਹਾਂ ਨਾਂ ਦੀ ਭੁੱਖ, ਇਹਨਾਂ ਦੇ ਕਿੱਡੇ ਵੱਡੇ ਨਾਂ ਨੇ, ਬੜੀ ਵਧੀਆ ਜ਼ਿੰਦਗੀ ਬਤੀਤ ਕਰਦੇ ਆ, ਪਰ ਜਦੋਂ ਇਹਨਾਂ ਦੇ ਪਿੱਛੇ ਲੱਗੋ ਕੋਈ ਨਾ ਕੋਈ ਕੰਮ ਕਰ ਦਿੰਦੇ ਆਗੇ, ਉਸ ਤੋਂ ਬਾਅਦ ਪੁਲਿਸ ਦੇ ਹੱਥ ਬੜੇ ਲੰਬੇ ਆ, ਕਾਨੂੰਨ ਦੇ ਹੱਥ ਬੜੇ ਲੰਬੇ ਆ, ਉਹਨਾਂ ਤੱਕ ਪਹੁੰਚ ਜਾਂਦੇ ਆ ਕਿ ਜੇਲ੍ਹਾਂ ਦੇ ਵਿੱਚ ਚਲਿਆ ਜਾਂਦਾ, ਬਾਅਦ ਦੇ ਵਿੱਚ ਕੋਈ ਪੈਰਵਾਈ ਨਹੀਂ ਕਰਦਾ। ਉਸ ਤੋਂ ਬਾਅਦ ਇਹਨਾਂ ਨੂੰ ਪਛਤਾਵਾ ਹੁੰਦਾ ਨੌਜਵਾਨਾਂ ਨੂੰ ਵੀ ਹਾਂ, ਸਾਡੇ ਤੋਂ ਬਹੁਤ ਵੱਡੀਆਂ ਗਲਤੀਆਂ ਹੋ ਚੁੱਕੀਆਂ ਨੇ, ਕਿਉਂਕਿ ਬਹੁਤ ਲੋਕਾਂ ਦਾ ਮੈਨੂੰ ਪਤਾ ਜਿਨ੍ਹਾਂ ਨੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਵੱਡੇ ਨਾਮ ਨੇ, ਜੋ ਉਹਨਾਂ ਦੇ ਪਿੱਛੇ ਲੱਗ ਕੇ ਕੁਝ ਗਲਤੀਆਂ ਕਰ ਲਈਆਂ, ਉਸ ਤੋਂ ਬਾਅਦ ਉਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ ਤੇ ਅੱਜ ਨੋ ਡਾਊਟ ਉਹਨਾਂ ਦੇ ਮਾਤਾ ਪਿਤਾ ਕੋਲ ਰਹਿਣ ਲਈ ਘਰ ਵੀ ਨਹੀਂ ਹੈਗੇ। ਸੋ ਮੈਂ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੇ ਵੱਡੇ ਖੁਲਾਸੇ ਕਰੂੰਗਾ। ਇਹ ਸੀ ਨਵ ਸੰਧੂ ਲਾਹੌਰੀਏ ਦੀ ਕਹਾਣੀ। ਸੋ ਸਾਡੀ ਮਿਹਨਤ, ਸਾਡੀ ਰਿਪੋਰਟ, ਸਾਡੀ ਰਿਸਰਚ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਆਪੋ ਆਪਣੇ ਓਪੀਨੀਅਨ ਜ਼ਰੂਰ ਦਿਓ। ਤਦ ਤੱਕ ਲਈ ਧੰਨਵਾਦ।